ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਰਦਾਰ ਸਵਾਗਤ ਕਰਦਾ ਹੈ।
ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਦਾ ਜਿੱਥੇ ਲਗਾਤਾਰ ਵਿਰੋਧ ਕੀਤਾ ਜਾ ਰਿਹਾ, ਰੋਸ ਜ਼ਾਹਰ ਕੀਤਾ ਜਾ ਰਿਹਾ ਸੀ, ਤਾਂ ਬੀਤੀ ਰਾਤ ਭਾਰਤੀ ਸੈਨਾ ਵੱਲੋਂ ਪਾਕਿਸਤਾਨ ਦੇ ਵਿੱਚ ਦਾਖਲ ਹੋ ਕੇ ਅੱਤਵਾਦੀਆਂ ਦੇ ਗੁਪਤ ਟਿਕਾਣਿਆਂ ਉੱਤੇ ਹਮਲਾ ਕੀਤਾ ਗਿਆ, ਜਿਸ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਅੱਜ ਇਸੇ ਦੇ ਚੱਲਦਿਆਂ ਫਰੀਦਕੋਟ ਦੇ ਵਿੱਚ ਲੋਕਾਂ ਵੱਲੋਂ ਭਾਈ ਕਨ੍ਹਈਆ ਚੌਂਕ ਦੇ ਵਿੱਚ ਇਕੱਠੇ ਹੋ ਕੇ ਭਾਰਤ ਜੈ ਮਾਤਾ ਦੇ ਨਾਰੇ ਲਾਏ ਅਤੇ ਆਪਣੀ ਖੁਸ਼ੀ ਜ਼ਾਹਰ ਕੀਤੀ। ਇਸ ਮੌਕੇ ਤੁਸੀਂ ਵੀ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਕੀ ਕਹਿੰਦੇ ਨੇ ਫਰੀਦਕੋਟ ਵਾਸੀ।
भारत के जांबाज सिपाहियों का, भारत के जांबाज इन सैनिकों का तहे दिल से जो है शुक्रिया करता हूं और ये भगवान से प्रार्थना करता हूं कि इसी प्रकार बल शौर्य भारत माता के सपूतों को मिलता रहे और ये भारत भारत माता के सपूत जो भी हमारी भारत माता की आंचल पर आंच डालेगा, कोई कालिक लगाएगा, उन जिन जितने भी, चाहे विद्रोही कोई भी हो, पाक हो, बांग्लादेश हो या चाइना हो या कोई और हो, उस सभी को कुचलने का इनमें सामर्थ्य हो। परमात्मा से यही प्रार्थना करते हैं और सभी हम भारत के जाबाज सिपाहियों के साथ तहे दिल से खड़े हैं, कंधा लगा करके खड़े हैं। उनके हौसला बढ़ाई के लिए ही आज ये रैली निकाली गई है। भारत माता की जय।
ਕੋ ਦੇਤ ਭੈ ਨਹਿ ਭੈ ਮਾਨਤ ਆਣ ਦੇ ਮਹਾਂਵਾਕ ਮੁਤਾਬਕ ਭਾਰਤੀ ਸੈਨਾ ਫੌਜ ਨੇ ਪਹਿਲਗਾਮ ਵਿੱਚ ਉਦੋਂ ਪਹਿਲਾਂ ਹੋਏ ਹਮਲੇ ਦਾ ਮੂੰਹ ਤੋੜਵਾਂ ਜਵਾਬ ਦਿੰਦੇ ਹੋਏ, ਆਪਾਂ ਸਾਰਿਆਂ ਨੂੰ ਪਤਾ ਵੀ ਬਹੁਤ ਵੱਡਾ ਸਵੇਰੇ ਤੜਕੇ ਤਿੰਨ ਵਜੇ ਨੌ ਥਾਵਾਂ ਦੇ ਉੱਪਰ ਜਿਹੜੇ ਆਤੰਕਵਾਦ ਫੈਲਾਉਂਦੇ ਸੀ, ਉਹਨਾਂ ਦੇ ਉਹ ਬੰਕਰਾਂ ਨੂੰ ਤਬਾਹ ਕੀਤਾ। ਭਾਰਤੀ ਫੌਜ ਨੂੰ ਅਸੀਂ ਸਲੂਟ ਕਰਦੇ ਹਾਂ, ਹਿੰਦੁਸਤਾਨ ਨੂੰ ਸਲੂਟ ਕਰਦੇ ਹਾਂ, ਭਾਰਤ ਮਾਤਾ ਨੂੰ ਸਲੂਟ ਕਰਦੇ ਹਾਂ। ਬਾਬਾ ਫਰੀਦ ਦੀ ਪਾਵਨ ਨਗਰੀ ਦੇ ਉੱਪਰ ਫਰੀਦਕੋਟ ਦੀਆਂ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਨੇ ਅੱਜ ਇਹ ਫਲੈਗ ਝੰਡੇ ਫੜ ਕੇ, ਭਾਰਤ ਮਾਤਾ ਦੇ ਝੰਡੇ ਫੜ ਕੇ ਸਾਰੇ ਸ਼ਹਿਰ ਵਿੱਚ ਇੱਕ ਫਲੈਗ ਮਾਰਚ ਕੱਢਿਆ ਔਰ ਇੰਡੀਅਨ ਆਰਮੀ ਦਾ ਅਸੀਂ ਹੌਸਲਾ ਵਧਾਈ ਕੀਤਾ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਅਸੀਂ ਇੱਕ ਰਹੀਏ, ਏਕੇ 'ਚ ਬਰਕਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਰੀਦਕੋਟ ਦੀਆਂ ਸਾਰੀਆਂ ਐਨਜੀਓਜ਼ ਵੱਲੋਂ ਭਾਰਤ ਦੇ ਸੈਨਿਕਾਂ ਦਾ, ਜਿਨ੍ਹਾਂ ਨੇ ਪਾਕਿਸਤਾਨ ਤੇ ਆਪਣੇ ਤੇ ਹੋਏ ਹਮਲੇ ਦਾ ਜਵਾਬ ਦਿੱਤਾ ਹੈ, ਉਹਨਾਂ ਦਾ ਧੰਨਵਾਦ ਕਰਦਾ ਹੈ ਤੇ ਭਾਰਤੀਆਂ ਫੌਜਾਂ ਨੂੰ ਇਸ ਗੱਲ ਲਈ ਉਤਸ਼ਾਹਿਤ ਕਰਦਾ ਹੈ ਕਿ ਸਾਰਾ ਦੇਸ਼ ਤੁਹਾਡੇ ਨਾਲ ਹੈ। ਇਹ ਤਾਂ ਥੋੜਾ ਜਿਹਾ ਤੁਸੀਂ ਉਹਦਾ ਇੱਕ ਲੱਫੜ ਹੀ ਮਾਰਿਆ, ਉਹਨੂੰ ਪੂਰਾ ਕਚੁੰਮਰ ਕੱਢੋ, ਕਿਉਂਕਿ ਇਹ ਪਾਕਿਸਤਾਨ ਆਪਣੀ ਫਿਤਰਤ ਤੋਂ ਨਹੀਂ ਹਟਦਾ। ਜਦੋਂ ਦੀ ਦੇਸ਼ ਨੂੰ ਆਜ਼ਾਦੀ ਹੋਈ ਹੈ, ਬਹੁਤ ਵਾਰੀ ਇਸਨੇ ਮਾਰ ਖਾਧੀ ਹੈ, ਪਰ ਇਸ ਦੀ ਆਦਤਾਂ ਨਹੀਂ ਬਦਲੀਆਂ। ਇਸ ਦੀ ਆਦਤ ਬਦਲਣ ਲਈ ਬਹੁਤ ਸਖਤ ਸਟੈਪ ਲਏ ਜਾਣ, ਇਸ ਤਰ੍ਹਾਂ ਮੋਦੀ ਜੀ ਨੂੰ ਤੇ ਭਾਰਤੀ ਸੈਨਾ ਨੂੰ ਅਪੀਲ ਕੀਤੀ ਜਾਂਦੀ ਹੈ ਤੇ ਸਾਰੇ ਫਰੀਦਕੋਟ ਵਾਸੀ ਉਹਨਾਂ ਦੇ ਨਾਲ ਨੇ, ਸਾਰਾ ਦੇਸ਼ ਉਹਨਾਂ ਦੇ ਨਾਲ ਹੈ। ਅਸੀਂ ਆ ਵੱਧ ਚੜ੍ਹ ਕੇ ਜੋ ਵੀ ਉਹਨਾਂ ਦੇ ਹੁਕਮ ਹੋਣਗੇ, ਜਿਸ ਤਰ੍ਹਾਂ ਦੇਸ਼ ਵਿੱਚ ਕਰਨਾ ਹੋਏਗਾ ਲੜਾਈ ਦੇ ਦੌਰਾਨ, ਅਸੀਂ ਸਾਰੇ ਫਰੀਦਕੋਟ ਵਾਸੀ, ਸਾਰੀਆਂ ਐਨਜੀਓਜ਼ ਕਰਨ ਲਈ ਤਿਆਰ ਹਾਂ।